ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ ਕਰੀਏ ਪਾਠ?
ਹਾਂਜੀ, ਕਰੋ ਭਾਜੀ।
ਜੀ। ਆਸਾ ਮਹਿਲਾ ਪੰਜਵਾਂ। ਪਾਵਤ ਰਲੀਆਂ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਕਾਨ ਕੁੰਡਲੀਆ ਬਸਤਰ ਓਢਲੀਆ, ਸੇਜ ਸੁਖਲੀਆ ਮਨ ਗਰਬਲੀਆ। ਰਹਾਉ। ਤਲੇ ਕੁੰਚਰੀਆ ਸਿਰ ਕਨਕ ਛਤਰੀਆ, ਹਰ ਭਗਤ ਬਿਨਾ ਲੇ ਧਰਨ ਗਡਲੀਆ। ਰੂਪ ਸੁੰਦਰੀਆ ਅਨਿਕ ਇਸਤਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ। ਰੂਪ ਸੁੰਦਰੀਆ ਅਨਿਕ ਇਸਤਰੀਆਂ, ਹਰ ਰਸ ਬਿਨ ਸਭ ਸਵਾਦ ਫਿਕਰੀਆ। ਮਾਇਆ ਛਲੀਆ ਬੇਕਾਰ ਬਿਖਲੀਆ, ਸ਼ਰਨ ਨਾਨਕ ਪ੍ਰਭ ਪੁਰਖ ਦਇਆਲੀਆ। ਜੀ ਭਾਜੀ ਜਸਵਿੰਦਰ ਸਿੰਘ ਜੀ।
ਹਾਂਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਿਲਾ ਪੰਜਵਾਂ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ, ਸੁਖਲੀਆ ਮਨ ਗਰਬਲੀਆ। ਰਹਾਉ। ਗੁਰੂ ਸਾਹਿਬ ਪੰਚਮ ਪਾਤਸ਼ਾਹੀ ਦੇ ਆਪਾਂ ਸ਼ਬਦ ਲੜੀਵਾਰ ਆਸਾ ਰਾਗ ਦੇ ਵਿੱਚ ਆਪਾਂ ਜੋ ਕਰ ਰਹੇ ਹਾਂ। ਪਾਵਤ ਰਲੀਆ ਜੋਬਨ ਬਲੀਆ। ਜਦੋਂ ਬਚਪਨ ਤੋਂ ਬਾਅਦ ਜਵਾਨੀ ਆਉਂਦੀ ਆ, ਉਦੋਂ ਫਿਰ ਸਰੀਰਕ ਬਲ ਜਿਹੜਾ ਉਹ ਵੱਧ ਜਾਂਦਾ ਹੈ। ਉਹਦੇ ਵਿੱਚ ਜਾਂ ਤਾਂ ਖੇਡਾਂ 'ਚ ਪੈ ਜਾਂਦਾ ਜਾਂ ਹੋਰ ਕਿਸੇ ਧੰਦਿਆਂ ਦੇ ਵਿੱਚ ਪੈ ਜਾਂਦਾ। ਸਰੀਰਕ ਬਲ ਦੇ ਨਾਲ ਜੋ ਬੰਦਾ ਜਿਹੜਾ ਜਵਾਨੀ ਦਾ ਬਲ ਹੈ ਉਹਦੇ ਨਾਲ ਫਿਰ ਰੰਗ ਰਲੀਆਂ ਮਾਣਦਾ ਹੈ, ਚਾਹੇ ਉਹਦੇ ਤੇ ਕਾਮ ਵਾਸ਼ਨਾ ਸਵਾਰ ਕਰ ਜਾਵੇ, ਚਾਹੇ ਹੋਰ ਕੋਈ ਜਿਸ ਤਰ੍ਹਾਂ ਦੇ ਮਨ ਦੀਆਂ ਮੌਜਾਂ ਮਾਰਨ ਵਾਸਤੇ, ਰੰਗ ਰਲੀਆਂ ਮਾਰਨ ਵਾਸਤੇ ਉਹਦਾ ਮਨ ਕਰਦਾ ਹੈ। ਕੋਈ ਆਮ ਆਪਣੇ ਜੀਵਨ ਦੇ ਵਿੱਚ ਆਪਾਂ ਦੇਖਦੇ ਹਾਂ, ਜਦੋਂ ਬੱਚਾ ਜਵਾਨੀ ਵਿੱਚ ਆਉਂਦਾ ਉਹਦੇ ਜੋਬਨ ਦੇ ਬਲ ਵਿੱਚ ਰੰਗ ਰਲੀਆਂ ਮਾਰਦਾ ਹੈ, ਕਿ ਮਨ ਭਾਉਂਦੇ ਕੰਮ ਕਰਦਾ ਹੈ। ਨਾਮ ਬਿਨਾ ਮਾਟੀ ਸੰਗ ਰਲੀਆ, ਜਿਨ੍ਹਾਂ ਨੂੰ ਨਾਮ ਦੀ ਸੋਝੀ ਨਹੀਂ ਪ੍ਰਾਪਤ ਹੋਈ ਉਹਨਾਂ ਦਾ ਜਿਹੜਾ ਸਰੀਰਾਂ ਦੇ ਨਾਲ ਮੋਹ ਜਿਹੜਾ ਵੱਧ ਜਾਂਦਾ ਹੈ। ਕਿਉਂਕਿ ਜੇ ਬਾਲ ਬਾਲ ਤੋਂ ਬਾਅਦ ਕਿਸੇ ਗੁਰਮਤਿ ਦੇ ਧਾਰਨੀਆਂ ਦੀ ਪਰਿਵਾਰ ਦੇ ਵਿੱਚ ਬੱਚਾ ਪੈਦਾ ਹੋ ਜਾਂਦਾ ਹੈ, ਫਿਰ ਤਾਂ ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਗੁਰਮਤਿ ਦੀ ਸੋਝੀ ਲੈ ਕੇ ਨਾਮ ਦੀ ਸੋਝੀ ਉਹਨਾਂ ਨੂੰ ਪ੍ਰਾਪਤ ਹੋਈ ਹੈ ਤੇ ਆਪਣਾ ਜਿਹੜਾ ਜੀਵਨ ਆਉਂਦਾ ਉਹ ਗੁਰਮਤਿ ਦੇ ਅਨੁਸਾਰ ਉਹਨਾਂ ਦਾ ਹੰਢਾਇਆ ਉਹਨਾਂ ਨੇ ਆਪਣਾ ਜਵਾਨੀ ਵੀ। ਪਰ ਜਦੋਂ ਜੋਬਨ ਦੇ ਬਲ ਵਿੱਚ ਆ ਜਾਂਦਾ, ਫਿਰ ਜਦੋਂ ਸਰੀਰਕ ਤਾਕਤ ਉਹਨੂੰ ਮਿਲ ਜਾਂਦੀ ਆ, ਫਿਰ ਰੰਗ ਰਲੀਆਂ ਵਿੱਚ ਜਦੋਂ ਪੈ ਗਿਆ, ਮਾਇਆ ਦੇ ਮੋਹ ਦੇ ਵਿੱਚ ਪੈ ਗਿਆ, ਫਿਰ ਉਹਦਾ ਜਿਹੜਾ ਮਾਟੀ ਸੰਗ ਰਲੀਆ, ਮਾਟੀ ਦਾ ਮਤਲਬ ਇਹ ਹੈ ਵੀ ਜਿਹੜਾ ਨਾਮ ਤੱਤ ਦੀ ਸੋਝੀ ਨਾ ਪ੍ਰਾਪਤ ਹੋਵੇ ਉਹ ਖੇਹ ਦੇ ਨਾਲੇ ਰਲਣ ਦਾ ਇੱਕ ਕਿਸਮ ਦਾ ਕੰਮ ਹੋ ਜਾਂਦਾ। ਜਿਵੇਂ ਕਹਿੰਦੇ ਤਨ ਬਲ ਤਨ ਜਲ ਬਲ ਮਾਟੀ ਭਿਆ, ਮਨ ਮਾਇਆ ਮੋਹ ਮਨੂਰ, ਔਗਣ ਫਿਰ ਲਾਗੂ ਹੋਏ ਕੂਰ ਬਜਾਵੇ ਤੂਰ। ਔਗਣ ਭਾਰੂ ਹੋ ਜਾਂਦੇ ਨੇ ਉਹਦੇ ਵਿੱਚ, ਜਿਹਦੇ ਨਾਮ ਦੇ ਨਾਲ ਗੁਣ ਅੰਦਰ ਧਾਰਨ ਕਰਨੇ ਸੀ ਉਹ ਨਹੀਂ ਪੈਦਾ ਹੁੰਦੇ, ਫਿਰ ਝੂਠ ਦੇ ਜਿਹੜਾ ਅੰਦਰ ਉਹਦਾ ਤੂਰ ਵੱਜ ਜਾਂਦਾ। ਬਿਨ ਸ਼ਬਦ ਭਰਮਾਈਐ ਦੁਬਿਧਾ ਡੋਬੇ ਪੂਰ, ਜਦ ਤੱਕ ਗੁਰ ਸ਼ਬਦ ਦੇ ਨਾਲ ਨਹੀਂ ਜੁੜਦਾ ਉਹਦੇ ਫਿਰ ਪੂਰਾਂ ਦੇ ਪੂਰ ਜਿੰਨੇ ਵੀ ਜਵਾਨੀ ਦੇ ਵਿੱਚ ਜਿਹੜੇ ਇਸ ਜਵਾਨੀ ਦੇ ਨਸ਼ੇ ਦੇ ਵਿੱਚ ਆ ਜਾਂਦੇ ਨੇ ਉਹ ਮਾਟੀ ਸੰਗ ਰਲੀ ਆਈ ਆ ਫਿਰ, ਕਿਉਂਕਿ ਨਾਮ ਦੀ ਸੋਝੀ ਨਹੀਂ ਪ੍ਰਾਪਤ ਹੋਈ, ਸ਼ਬਦ ਦੇ ਨਾਲ ਨਹੀਂ ਜੁੜਿਆ, ਭਰਮ ਦੇ ਵਿੱਚ ਪੈ ਗਏ।
ਇਹ ਆ ਇਹ ਗੱਲ ਸੁਣ।
ਉਹ ਫਿਰ ਇਸੇ ਨੂੰ ਮਿੱਟੀ ਨੂੰ ਸਭ ਕੁਝ ਸਮਝਣ ਲੱਗ ਜਾਂਦੇ ਨੇ, ਚਾਹੇ ਉਹ ਸਰੀਰ ਆਪਣੇ ਨੂੰ ਲਾ ਲਓ, ਚਾਹੇ ਜਾਇਦਾਦਾਂ ਧਨ ਦੌਲਤ ਜੋ ਵੀ ਹੈ, ਉਹ ਮਾਟੀ ਦੇ ਨਾਲ ਹੀ ਉਹਦੇ ਵਿੱਚ ਰੰਗ ਰਲ ਮਿਲ ਜਾਂਦਾ, ਉਹਦੇ 'ਚ ਹੀ ਮੌਜਾਂ ਮਾਣਦਾ ਫਿਰ, ਕਿਉਂਕਿ ਨਾਮ ਦੀ ਸੋਝੀ ਨਹੀਂ ਹੁੰਦੀ, ਮਿੱਥਿਆ ਦੇ ਨਾਲ ਜੁੜ ਜਾਂਦਾ। ਕਹਿਣ ਦਾ ਭਾਵ ਹੈ ਕਿਉਂਕਿ ਜਿਹੜਾ ਸਦਾ ਰਹਿਣ ਵਾਲਾ ਧਨ ਹੈ ਉਹਦੇ 'ਚ ਉਹਦਾ ਗਿਆਨ ਨਹੀਂ ਹੁੰਦਾ ਉਹਨੂੰ, ਜਿਹੜਾ ਮਿੱਥਿਆ ਵਾਲਾ ਧਨ ਹੈ ਉਹਦੇ ਨਾਲ ਜੁੜਦਾ, ਉਹ ਉਸੇ ਨੂੰ ਆਪਣਾ ਧਨ ਮੰਨਣ ਲੱਗ ਜਾਂਦਾ, ਉਹ ਫਿਰ ਮਿੱਟੀ ਦੇ ਵਿੱਚ ਰੁਲ ਜਾਂਦਾ ਕਿ ਉੱਥੇ ਦੱਬਿਆ ਰਹਿ ਜਾਂਦਾ। ਕਾਨ ਕੁੰਡਲੀਆ ਬਸਤਰ ਓਢਲੀਆ, ਉਹ ਕੰਨਾਂ ਦੇ ਵਿੱਚ ਕੁੰਡਲ ਪਾ ਲੈਂਦਾ, ਤੇ ਬਸਤਰ ਓਢਲੀਆ, ਸੋਹਣੇ ਸੋਹਣੇ ਪਹਿਰਾਵੇ ਪਾਉਣ ਦਾ ਉਹਨਾਂ ਨੂੰ ਸ਼ੌਕ ਹੋ ਜਾਂਦਾ, ਕਿਉਂਕਿ ਜਦੋਂ ਜਵਾਨੀ ਦੇ ਵਿੱਚ ਬੱਚਾ ਆਉਂਦਾ ਤਾਂ ਉਹਦੇ ਜਿਹੜੀਆਂ ਸੋਹਣੇ ਸੋਹਣੇ ਗਹਿਣੇ ਪਾਉਣ ਦਾ ਤੇ ਸੰਸਾਰੀ ਗੱਲਾਂ ਸੁਣਨ ਦਾ ਉਹ ਬੜਾ ਚਾਅ ਹੁੰਦਾ ਉਹਨੂੰ। ਕਾਨ ਕੁੰਡਲੀਆ ਵੀ ਹੈ ਵੀ ਸੰਸਾਰੀ ਜਿਹੜੀਆਂ ਗੱਲਾਂ ਉਹਦੇ 'ਚ ਬੜਾ ਮਨ ਲੱਗਦਾ ਉਹਦਾ। ਬਸਤਰ ਓਢਲੀਆ, ਉਹੋ ਜਿਹੇ ਕੱਪੜੇ ਪਹਿਨਦਾ। ਸੇਜ ਸੁਖਲੀਆ ਮਨ ਗਰਵਲੀਆ, ਸੋਹਣੀ ਸੋਹਣੇ ਉਹਦੇ ਜਿਹੜੇ ਰਹਿਣ ਵਾਸਤੇ ਸੌਣ ਵਾਸਤੇ ਸੇਜਾ ਸੋਹਣੀ ਹੋਣੀ ਚਾਹੀਦੀ ਹੈ, ਚੰਗੇ ਬਿਸਤਰੇ ਮਖਮਲੀ ਚਾਹੀਦੇ ਉਹਨੂੰ, ਤੇ ਮਨ ਉਹਦਾ ਹੰਕਾਰੀ ਹੋ ਜਾਂਦਾ। ਫਿਰ ਜਦੋਂ ਇਸ ਆਨੰਦ ਦੇ ਵਿੱਚ ਪੈ ਜਾਂਦਾ, ਮਾਇਆ ਦੇ ਮੋਹ ਦੇ ਵਿੱਚ ਪੈ ਜਾਂਦਾ, ਫਿਰ ਉਹਦਾ ਮਨ ਜਿਹੜਾ ਹੰਕਾਰ ਦੇ ਵਿੱਚ ਹੀ ਮਤਲਬ ਉਹਦੇ ਵਿੱਚ ਸਮਝ ਲਓ ਵੀ ਮਸਤ ਹੋ ਜਾਂਦਾ। ਹੋਰ ਉਹਨੂੰ ਸੱਚ ਦਾ ਜਿਹੜਾ ਜੋ ਸੰਸਾਰੀ ਮੌਜਾਂ ਮਾਣਨ ਦੇ ਵਿੱਚ ਉਹਦਾ ਜਦੋਂ ਮਨ ਲੱਗ ਗਿਆ ਤੇ ਸੱਚ ਦੇ ਨਾਲ ਫਿਰ ਉਹਦਾ ਜਿਹੜਾ ਮਨ ਹੈ ਉਧਰ ਨੂੰ ਨਹੀਂ ਜੁੜਦਾ, ਫਿਰ ਉਧਰ ਨੂੰ ਆਪਣਾ ਧਿਆਨ ਹੀ ਨਹੀਂ ਜਾਂਦਾ। ਤੇ ਇੱਧਰ ਹੀ ਸੋਹਣੇ ਸੋਹਣੇ ਬਸਤਰ ਪਹਿਨਣ ਵਾਸਤੇ ਜਾਂ ਕੁਛ ਮਿੱਥਿਆ ਦੇ ਕੰਮ ਕਰਨ ਵਾਸਤੇ, ਜਿਵੇਂ ਕਹਿੰਦੇ ਮਿ- ਮਿੱਥਿਆ ਰਸ ਹਸਤੀ ਅਸ ਬਸਰਾ, ਉਹ ਸੋਹਣੇ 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 ਹਾਥੀ ਘੋੜੇ ਹੋਰ ਬਸਤਰ ਲੈਣ ਦਾ ਉਹਦਾ ਮਨ ਕਰ ਜਾਂਦਾ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ, ਉਹਨੂੰ ਜਿਹੜੇ ਮਾਇਆ ਦੇ ਰੰਗ ਹੈ ਸੋਹਣੇ ਦੇਖ ਕੇ ਉਹਨਾਂ ਨੂੰ ਹੱਸਦਾ, ਖੁਸ਼ ਹੁੰਦਾ। ਮਿੱਥਿਆ ਧਰੋਹ ਮੋਹ ਅਭਿਮਾਨ, ਅਭਿਮਾਨ ਵੀ ਹੋ ਜਾਂਦਾ ਉਹਨੂੰ। ਮਿੱਥਿਆ ਆਪਸ ਉੱਪਰ ਕਰਤ ਗੁਮਾਨ, ਆਪਣੇ ਉੱਪਰ ਫਿਰ ਹੰਕਾਰ ਕਰਦਾ ਵੀ ਮੇਰੇ ਕੋਲ ਤਾਂ ਇੰਨੀਆਂ ਚੀਜ਼ਾਂ ਨੇ, ਇੰਨੀ ਸੋਹਣੀਆਂ ਗੱਡੀਆਂ ਨੇ, ਇੰਨੇ ਸੋਹਣਾ ਘਰ ਹੈ, ਉਹ ਸਾਰਾ ਹੰਕਾਰ ਹੋ ਜਾਂਦਾ। ਆਸਥਿਰ ਭਗਤ ਸਾਧ ਕੀ ਸਰਣ, ਟਿਕਾਊ ਉਹਨਾਂ ਨੂੰ ਮਿਲਿਆ ਜਿਨ੍ਹਾਂ ਨੇ ਸਾਧ ਦੀ ਸ਼ਰਨ ਪ੍ਰਾਪਤ ਕੀਤੀ ਹੈ। ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਨਾਨਕ ਸਾਹਿਬ ਕਹਿੰਦੇ ਵੀ ਉਹਦਾ ਵੀ ਉਹ ਜਿਉਂਦੇ ਨੇ ਜਿਨ੍ਹਾਂ ਨੇ ਨਾਮ ਦੀ ਸੋਝੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਸਮਝ ਪ੍ਰਾਪਤ ਕਰਕੇ ਉਹਦਾ ਜੀਵਨ ਅਸਲੀ ਹੈ, ਨਹੀਂ ਤਾਂ ਮਾਟੀ ਸੰਗ ਰਲੀ ਆਈ ਆਈ ਹੈ। ਅੱਗੇ ਗੁਰੂ ਸਾਹਿਬ ਉਸੇ ਲੜੀ ਨੂੰ ਫੇਰ ਤੋਰ ਰਹੇ ਨੇ। ਤਲੇ ਕੁੰਚਰੀਆ ਸਿਰ ਕਨਕ ਛਤਰੀਆ, ਹੁਣ ਹੇਠਾਂ ਜਿਹੜੇ ਸੋਹਣੇ ਹਾਥੀ ਘੋੜੇ ਸੋਹਣੀਆਂ ਕਾਰਾਂ।
ਇੱਥੇ ਤੱਕ ਭਾਜੀ ਪੁੱਛ ਲਈਏ, ਪੁੱਛ ਲਈਏ ਆਪਾਂ ਗੁਰਬਚਨ ਸਿੰਘ ਗੁਰਬਚਨ ਸਿੰਘ ਪੁੱਛ ਲੈਣੇ।
ਹਾਂਜੀ, ਅੱਗੇ ਕਰ ਲਓ ਤੁਸੀਂ ਕਰ। ਠੀਕ ਹੈ ਜੀ।
ਹਾਂਜੀ ਗੁਰਬਚਨ ਸਿੰਘ ਭਾਜੀ, ਵੀਰ ਗੁਰ ਹਾਂ ਹਾਂ ਇੱਥੇ ਰਹਾਉ ਤੱਕ ਕੀਤੀ ਹੈ ਭਾਜੀ ਨੇ, ਤੁਸੀਂ ਦੇਖ ਲਓ ਅਗਰ ਕੁਛ ਇਹਦੇ ਤੇ ਐਡ ਔਨ ਕਰਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ। ਅੱਛਾ ਜੀ। ਆਸਾ ਮਹਿਲਾ ਪੰਜਵਾਂ। ਪਾਵਤ ਰਲੀਆ ਜੋਬਨ ਬਲੀਆ। ਜ਼ਿੰਦਗੀ ਵਿੱਚ ਬੰਦਾ ਰਲੀਆਂ ਮਨਾਉਣਾ ਚਾਹੁੰਦਾ, ਹਰ ਬੰਦੇ ਦੀ ਇੱਛਾ ਹੁੰਦੀ ਮੈਂ ਮੌਜਾਂ ਮਾਣਾਂ।
ਤੇ ਉਹ ਕਹਿੰਦੇ ਨੇ ਤੂੰ ਮੌਜਾਂ ਮਾਣਦਾ, ਗੁਰੂ ਸਾਹਿਬ ਕਹਿੰਦੇ ਜੋਬਨ ਬਲੀਆ, ਜਵਾਨੀ ਵਿੱਚ ਤੂੰ ਬਲੀਆ ਮਤਲਬ ਅਹ, ਜਵਾਨੀ ਤੇਰੇ ਬਲ ਵਾਲਾ ਹੁੰਦਾ ਤੂੰ ਬੜਾ, ਤੇ ਉਸ ਜੋਬਨ ਦੇ ਨਸ਼ੇ ਵਿੱਚ ਤੂੰ ਤੂੰ ਮੌਜਾਂ ਮਾਣਦਾ। ਨਾਮ ਬਿਨਾ ਮਾਟੀ ਸੰਗ ਰਲੀਆ, ਨਾਮ ਬਿਨਾ ਤੂੰ ਮਾਟੀ ਨਾਲ ਰਲ ਜਾਏਗਾ, ਮਾਟੀ ਵਿੱਚ ਪੈ ਜਾਏਗਾ, ਅਖੀਰ ਦੁੱਖ ਪਾਏਗਾ। ਗੁਰੂ ਸਾਹਿਬ ਇਹ ਅਹ, ਸਮਝਾ ਰਹੇ ਨੇ ਜੀਵ ਨੂੰ, ਜਿਹੜਾ ਜੋਬਨ ਵਿੱਚ ਬੜਾ ਮਸਤ ਹੋਇਆ ਪਿਆ, ਉਸ ਨੂੰ ਸਮਝਾ ਰਿਹਾ। ਕਹਿੰਦੇ ਨੇ ਕਾਨ ਕੁੰਡਲੀਆਂ ਬਸਤਰ ਉਡਲੀਆਂ, ਕਹਿੰਦੇ ਕੰਨਾਂ ਵਿੱਚ ਤੂੰ ਸੋਨੇ ਦੇ ਕੁੰਡਲ ਪਾਏ ਨੇ, ਬਸਤਰ ਉਡਲੀਆ, ਤੇ ਤੂੰ ਸੋਹਣੇ ਸੋਹਣੇ ਕੱਪੜੇ ਪਾਉਣਾ ਆਪਣੇ ਆਪ ਨੂੰ ਸਜਾਉਣ ਪਿੱਛੇ, ਕਿਉਂਕਿ ਜਵਾਨੀ ਦਾ ਨਸ਼ਾ ਹੈ ਨਾ। ਕਹਿੰਦੇ ਸੇਜ ਸੁਖਲੀਆ ਮਨ ਗਰਬਲੀਆ, ਕਹਿੰਦੇ ਸੁਜਾ ਅਹ ਬੜੀ ਸੋਹਣੀ ਸੇਜ ਵਿੱਚ, ਬੜੀ ਨਰਮ ਨਰਮ ਸੇਜ ਵਿੱਚ ਤੂੰ ਲੇਟਦਾ ਹੈ, ਤੇ ਮਨ ਵਿੱਚ ਤੇਰੇ ਹੰਕਾਰ ਚੜਿਆ, ਮਨ ਗਰਬਲੀਆ। ਰਹਾਉ। ਹਾਂਜੀ, ਇੱਥੇ ਤੱਕ ਕਰਨਾ ਜੀ।
ਆ ਤੁਸੀਂ ਕਰ ਲਓ ਅਗਲਾ, ਕੋਈ ਗੱਲ ਨਹੀਂ।
ਅੱਛਾ ਠੀਕ ਹੈ ਜੀ।
ਅੱਛਾ, ਪਾਵਤ ਰਲੀਆਂ, ਇਹਦੇ ਚ ਆਪਾਂ ਇਹਨੂੰ ਐਵੇਂ ਵੀ ਲੈ ਸਕਦੇ ਵੀ ਜਦੋਂ ਕੁਝ ਮਿਲਦਾ ਆ ਹਨਾ, ਜੈਸੇ ਮਾਟੀ ਕਾ ਪੁੱਤਰਾ ਹਨਾ ਕੈਸੇ ਨਚਤ ਹੈ, ਜੇ ਪਾਵਤ ਰਲੀਆਂ ਕੁਝ ਮਿਲਦਾ ਆ ਤੇ ਉਹ ਬੜਾ ਖੁਸ਼ ਹੁੰਦਾ ਆ ਹਨਾ, ਮੌਜਾਂ ਮਾਣਦਾ ਆ।
ਹਾਂਜੀ।
ਇਹਨੂੰ ਐਵੇਂ ਵੀ ਲੈ ਸਕਦੇ ਆ ਪੱਖ।
ਹਾਂ, ਰਲੀਆਂ ਦਾ ਸੰਬੰਧ ਮੌਜਾਂ ਨਾਲ ਹੈ, ਰਲੀਆਂ ਬਣਾਉਣਾ, ਜਿਵੇਂ ਰੰਗ ਰਲੀਆਂ ਵੀ ਆ, ਰੰਗ ਰਲੀਆਂ ਬਣਾਉਂਦਾ।
ਹਾਂਜੀ ਹਾਂਜੀ ਹਾਂਜੀ, ਚਲੋ ਨਹੀਂ ਠੀਕ ਹੈ, ਮੈਂ ਉਦਾਂ ਹੀ ਇੱਕ ਪੱਖ, ਬਸ ਇੱਕ ਅੱਖਰ ਉਹ ਮੈਂ ਕਿਹਾ ਉਹ ਵੀ ਪੱਖ ਹੋ ਸਕਦਾ ਐਡ ਕੀਤਾ ਸੀ, ਬਾਕੀ ਤੁਹਾਡੇ ਸਾਰੇ ਵਧੀਆ ਵਿਚਾਰ, ਅੱਗੇ ਕਰੋ ਭਾਜੀ।
ਫਿਰ ਮੈਂ ਫਿਰ ਮੈਂ ਅਗਲਾ ਪਤਾ ਲੈ ਰਿਹਾ ਜੀ।
ਹੂੰ,
ਅਹ ਤਲੇ ਕੁੰਚਰੀਆ ਸਿਰ ਕਨਕ ਛਤਰੀਆ, ਕੁੰਚਰੀਆ ਕਹਿੰਦੇ ਹਾਥੀਆਂ ਨੂੰ, ਥੱਲੇ ਤੇਰੇ ਹਾਥੀ ਏ, ਸਿਰ ਕਨਕ ਛਤਰੀਆ, ਸਿਰ ਤੇ ਸੋਨੇ ਦੇ ਛਤਰ ਤੇਰੇ ਝੂਲਦੇ ਨੇ। ਤੂੰ ਇੰਨਾ ਤੇਰੇ ਕੋਲ ਪੈਸਾ ਹੈ, ਇੰਨਾ ਧਨ ਮਾਲ ਹੈ, ਪਰ ਤੂੰ ਯੂਜ਼ ਕਿੱਥੇ ਕਰ ਰਿਹਾ? ਤੂੰ ਜਵਾਨੀ ਦੇ ਨਸ਼ੇ ਵਿੱਚ ਤੂੰ ਇੱਥੇ ਮੌਜਾਂ ਮਾਣ ਰਿਹਾ, ਪਰ ਗੁਰੂ ਸਾਹਿਬ ਕਹਿ ਰਹੇ ਨੇ ਉਹ ਸਾਰਾ ਮਿੱਟੀ ਵਿੱਚ ਮਿਲ ਜਾਣਗੀਆਂ ਮੌਜਾਂ। ਹਰ ਭਗਤ ਬਿਨਾਂ ਲੈ ਧਰਨ ਗਡਲੀਆ, ਹਰ ਭਗਤੀ ਤੋਂ ਬਿਨਾਂ, ਹਰੀ ਦੀ ਭਗਤੀ ਤੋਂ ਬਿਨਾਂ ਉਹ ਜਿਹੜਾ ਵਾਂਝਿਆ ਰਹਿ ਜਾਏਗਾ। ਧਰਨ ਗਡਲੀਆ, ਗਡਲੀਆ ਕਹਿੰਦੇ ਨੇ ਅਹ, ਧਰਤੀ ਵਿੱਚ ਦਬ ਜਾਏਗੀ ਇਹ ਸਾਰੀ ਚੀਜ਼।
ਹੂੰ।
ਧਰਨ ਗਡਲੀਆ, ਇਹ ਸਾਰੀਆਂ ਮੌਜਾਂ ਤੇਰੀਆਂ ਧਰਤੀ 'ਚ ਹੀ ਦਬ ਜਾਣਗੀਆਂ। ਠੀਕ ਹੈ ਜੀ, ਅੱਗੇ ਲੈਣਾ।
ਆ, ਨਹੀਂ ਹਾਂ, ਇਹ ਆ ਜਿਹੜਾ ਹਰੀ ਹਰ ਭਗਤ ਵੀ ਨਾਲ ਥੋੜਾ ਜਿਹਾ ਖੋਲ ਦਿਓ, ਹਰ ਭਗਤ ਕਿਹੜੀ ਹੈ?
ਹਰੀ ਦੇ ਭਗਤੀ ਤੋਂ ਬਿਨਾਂ, ਹਰੀ ਦੀ ਭਗਤੀ ਕੀ ਹੈ ਕਿ ਇੰਨਾ ਅਹ, ਮੌਜਾਂ ਨਾ ਮਾਣ, ਪੈਸੇ ਦੀਆਂ ਮੌਜਾਂ ਨੇ, ਧਨ ਮਾਲ ਦੀਆਂ ਮੌਜਾਂ ਨੇ, ਤੇ ਇਹ ਜਿਹੜਾ ਤੈਨੂੰ ਨੁਕਸਾਨ ਕਰਦਾ, ਤੇਰੀ ਮਾਨਸਿਕ ਸਥਿਤੀ ਨੂੰ ਬਹੁਤ ਖਰਾਬ ਕਰਦਾ ਜਿਹੜਾ ਬਹੁਤਾ ਧਨ ਹੈ ਨਾ। ਜਿਵੇਂ ਗੁਰਬਾਣੀ ਕਹਿੰਦੀ ਹੈ, ਸੁੱਖ ਨਾਹੀ ਬਹੁਤਾ ਧਨ ਘਾਟਾ, ਸੁੱਖ ਨਹੀਂ ਮਿਲਦਾ, ਪਰ ਤੂੰ ਉਹਦੇ ਵਿੱਚ, ਤੂੰ ਉਸ ਨਸ਼ੇ ਵਿੱਚ, ਜਵਾਨੀ ਦੇ ਨਸ਼ੇ ਵਿੱਚ ਸੁੱਖ ਮਾਣਦਾ ਪਿਆ, ਤੇ ਬੁਢਾਪਾ ਤੇਰਾ ਬੜਾ ਔਖਾ ਕੱਟੇਗਾ।
ਹੂੰ।
ਇਹ ਹਰੀ ਜੇ ਭਗਤੀ ਨਹੀਂ ਕੀਤੀ ਜਵਾਨੀ ਵਿੱਚ ਹੀ। ਹਾਂਜੀ।
ਨਹੀਂ ਨਹੀਂ, ਹਰੀ ਹਰੀ ਭਗਤੀ ਦਾ ਮੈਂ ਕਿਹਾ ਕੀ ਵਿਆਖਿਆ ਬਣਦੀ, ਹਰੀ ਭਗਤੀ ਕੀ ਹੁੰਦੀ ਹੈ?
ਹਰੀ ਭਗਤੀ ਸੱਚ ਗਿਆਨ ਦੀ ਭਗਤੀ, ਸੱਚ ਗਿਆਨ ਨੂੰ ਹਿਰਦੇ ਵਿੱਚ ਵਸਾਣਾ ਹੀ ਭਗਤੀ ਹੈ।
ਜੀ ਠੀਕ ਹੈ, ਠੀਕ ਹੈ, ਚਲੋ ਵਧੀਆ।
ਗੁਣਾਂ ਵਾਲੀ ਭਗਤੀ ਹੈ ਨਾ, ਗੁਣ ਧਾਰਨ ਕਰਨਾ, ਗੁਣਾਂ ਦੇ ਨਾਲ ਜੀਵਨ ਜੀਣਾ, ਸ- ਸਦ ਗੁਣ ਜਿਹੜੇ ਨੇ ਉਹ ਸਦਾ ਜੀਵਨ ਦੇ ਵਿੱਚ ਉਹਨਾਂ ਨੂੰ ਧਾਰਨ ਕਰਨਾ, ਉਹਨਾਂ ਦੇ ਨਾਲ ਜੀਵਨ ਜੀਣਾ, ਇਹ ਭਗਤੀ ਬਹੁਤ ਵਧੀਆ।
ਹਾਂਜੀ, ਗੁਣਾਂ ਵਾਲੀ, ਹਾਂਜੀ। ਹੂੰ।
ਤੇ ਜਸਪਿੰਦਰ ਸਿੰਘ ਭਾਜੀ, ਤੁਸੀਂ ਦੂਸਰੇ ਵਾਲੇ ਨੂੰ ਕਰ ਲਓ। ਹਰੀ ਭਗਤੀ ਦਾ ਤੁਸੀਂ ਵੀ ਵਿਸਤਾਰ ਕਰਨਾ ਥੋੜਾ ਜਿਹਾ। ਅਨਮਿਊਟ ਕਰ ਲਿਆ ਕਰੋ, ਤੁਸੀਂ ਵੀ ਹੋਸਟ ਹੈਗੇ ਆ, ਕਰ ਸਕਦੇ ਆ। ਅਨਮਿਊਟ ਕਰੋ ਭਾਜੀ। ਜਸਪਿੰਦਰ ਸਿੰਘ, ਗੁਰਬਚਨ ਸਿੰਘ ਜੀ ਆ ਗਿਆ, ਆ ਗਿਆ, ਚਲੋ, ਹਾਂਜੀ।
ਹਾਂਜੀ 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 ਹਾਂਜੀ। ਅੱਗੇ ਗੁਰੂ ਸਾਹਿਬ ਅਹ, ਰਹਾਉ ਤੋਂ ਬਾਅਦ ਤਲੇ ਅਹ, ਤਲੇ ਕੁੰਚਰੀਆ ਸਿਰ ਕਨਕ ਛਤਰੀਆ, ਹਰ ਭਗਤੀ ਬਿਨਾਂ ਲੈ ਧਰਨ ਗੱਡ ਲਿਆ। ਹੁਣ ਗੁਰੂ ਸਾਹਿਬ ਸਮਝਾ ਰਹੇ ਨੇ ਵੀ ਥੱਲੇ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਪਹਿਲਾਂ ਜਿੰਨੇ ਵੀ ਅਮੀਰ ਅਮੀਰੀ ਰਸ ਭੋਗ ਰਹੇ ਨੇ ਮਾਇਆ ਦੇ, ਉਦੋਂ ਥੱਲੇ ਉਹਦੇ ਜਿਹੜੇ ਕੁੰਚਰ ਹਾਥੀ ਵਗੈਰਾ ਉਹਦੀ ਸਵਾਰੀ ਕਰਦੇ ਸੀਗੇ ਤੇ ਸਿਰ ਤੇ ਉਹਦੇ ਜਿਵੇਂ ਛਤਰ ਘੁੰਮਦਾ ਹੁੰਦਾ ਸੋਨੇ ਦਾ ਰਾਜਿਆਂ ਦੇ, ਇਸ ਤਰ੍ਹਾਂ ਹਰ ਬੰਦੇ ਦੀ ਚਾਹਨਾ ਹੁੰਦੀ ਹੈ। ਇਸ ਤਰ੍ਹਾਂ ਹੁਣ ਜਿਵੇਂ ਅੱਜ ਕੱਲ੍ਹ ਹਰੇਕ ਅੰਬਾਨੀ ਬਣਨਾ ਚਾਹੁੰਦਾ ਕਿ ਮੇਰੇ ਕੋਲ ਚੰਗੀਆਂ ਚੰਗੀਆਂ ਕਾਰਾਂ ਹੋਣ ਤੇ ਉੱਤੇ ਸਾਇਰਨ ਵੱਜਦੇ ਹੋਣ ਜਿਵੇਂ ਰਾਜਨੀਤਿਕ ਬੰਦਿਆਂ ਦੇ ਵੱਜਦੇ ਆ। ਇਸ ਕਨਕ ਛਤਰੀ ਵਾਲਾ ਹੀ ਕੰਮ ਹੈ। ਜਿਵੇਂ ਹੁਣ ਮੰਤਰੀਆਂ ਦੇ ਸਾਇਰਨ ਵੱਜਦੇ ਜਾਂਦੇ ਆ ਤੇ ਸਕੂਟੀਆਂ ਨਾਲ ਲਈਆਂ ਹੋਈਆਂ, ਇਹ ਫਿਰ ਮਾਇਆ ਦੇ ਨਸ਼ੇ ਦੇ ਵਿੱਚ ਫਿਰ ਇਹ ਜਿਹੜੀਆਂ ਇੱਛਾਵਾਂ ਮਨ ਦੀਆਂ ਇਹ ਉੱਠਦੀਆਂ ਕਿ ਮੇਰੇ ਥੱਲੇ ਇਸ ਤਰ੍ਹਾਂ ਦੇ ਸੁੱਖ ਸਾਧਨ ਹੁਣ ਭੋਗਣ ਵਾਸਤੇ। ਪਰ ਗੁਰੂ ਸਾਹਿਬ ਕਹਿੰਦੇ ਵੀ ਹਰ ਭਗਤੀ ਬਿਨਾਂ ਲੈ ਧਰਨ ਗੱਡ ਲਿਆ, ਕਿਉਂਕਿ ਜੇ ਮਾਇਆ ਦੇ ਰਸਾਂ ਦੇ ਵਿੱਚ ਖੁਸ਼ੀਆਂ ਮਨ ਭੋਗ ਰਿਹਾ, ਜਿਵੇਂ ਕਹਿੰਦੇ ਕੀਚੈ ਰਸ ਭੋਗ ਖੁਸ਼ੀਆਂ ਮਨ ਕੇਰੀ, ਧਨ ਲੋਗਾ ਤਨ ਭਸਮੇ ਢੇਰੀ। ਇਹਦਾ ਧਨ ਵੀ ਉਹਦੇ ਚ ਉਹਨਾਂ ਦਾ ਬੇਕਾਰ ਗਿਆ ਤੇ ਤਨ ਵੀ ਕੱਢਿਆ ਗਿਆ, ਭਸਮੇ ਢੇਰੀ ਹੋ ਜਾਂਦਾ ਉਹ ਵੀ। ਖਾਕੂ ਖਾਕ ਰਲੇ ਤਨ ਫੈਲ, ਬਿਨ ਸ਼ਬਦੇ ਨਹੀਂ ਉਤਰੈ ਮੈਲ। ਜਦ ਤੱਕ ਗੁਰ ਉਪਦੇਸ਼ ਦੀ ਸੋਝੀ ਨਹੀਂ ਪ੍ਰਾਪਤ ਕਰਦਾ ਹਰ ਭਗਤੀ ਤੋਂ ਬਿਨਾਂ, ਉਦੋਂ ਤੱਕ ਮਨ ਦੀ ਜਿਹੜੀ ਮੈਲ ਨਹੀਂ ਉਤਰਦੀ। ਇਹ ਤਾਂ ਫਿਰ ਸਮਝ ਲਿਆ ਆਪਣੇ ਆਪ ਨੂੰ ਮਿੱਟੀ ਦੇ ਨਾਲ ਹੀ ਮਾਟੀ ਮਾਟੀ ਹੋਣ ਵਾਲਾ ਕੰਮ ਹੈ। ਆਪਣੇ ਆਪ ਨੂੰ ਜਿਹੜਾ ਸਾਰਾ ਜੀਵਨ, ਜੋ ਸ਼ਕਤੀ, ਜੋ ਬੁੱਧ ਮਿਲੀ ਹੈ, ਉਹ ਸਾਰਾ ਮਿੱਟੀ ਦੇ ਹਵਾਲੇ ਕਰ ਦਿੱਤੀ। ਨਾਮ ਦੀ ਸੋਝੀ ਜਿਹੜੀ ਪ੍ਰਾਪਤ ਕਰਨੀ ਸੀ, ਅੰਦਰ ਵਾਲੀ ਮੈਲ ਧੋਣੀ ਸੀ, ਉਹ ਨਹੀਂ ਉਤਰੀ। ਅੱਗੇ ਗੁਰੂ ਸਾਹਿਬ ਕਹਿੰਦੇ ਨੇ ਰੂਪ ਸੁੰਦਰੀਆ ਅਨਕ ਇਸਤਰੀਆ। ਹੁਣ ਸੋਹਣੀਆਂ ਜਦੋਂ ਇਸ ਮਾਇਆ ਦੇ ਨਸ਼ੇ ਵਿੱਚ ਹੁੰਦਾ ਤੇ ਸੋਹਣੀਆਂ ਸੋਹਣੀਆਂ ਇਸਤਰੀਆਂ ਵੀ ਚਾਹੁੰਦਾ, ਤੇ ਸੋਹਣੀਆਂ ਜਿਹੜੇ ਸੋਹਣੇ ਰੂਪ ਵਾਲੀਆਂ ਇਸਤਰੀਆਂ ਉਹਦੇ ਰਸ ਭੋਗਣ ਵਾਸਤੇ, ਜਿਵੇਂ ਕਹਿੰਦੇ ਜੇ ਲੱਖ ਇਸਤਰੀਆਂ ਭੋਗ ਕਰੈ ਨਵਖੰਡ ਰਾਜ ਕਮਾਵੈ, ਬਿਨ ਸਤਿਗੁਰ ਸੁਖ ਨਾ ਪਾਵੀ ਫਿਰ ਫਿਰ ਜੋਨੀ ਪਾਹੇ। ਜਦ ਤੱਕ ਸੱਚ ਦੇ ਗਿਆਨ ਦੀ ਸੋਝੀ ਨਹੀਂ ਪ੍ਰਾਪਤ ਹੁੰਦੀ, ਉਦੋਂ ਤੱਕ ਇਹ ਜਿਹੜੇ ਮਾਇਆ ਦੇ ਨਸ਼ੇ ਹੈ ਇਹ ਭੋਗਣ ਵਾਸਤੇ ਬੰਦੇ ਦਾ ਜਿਹੜਾ ਮਨ ਹੈ ਉਹ ਇੱਧਰ ਪਾਸੇ ਲੱਗ ਜਾਂਦਾ। ਹਰ ਰਸ ਬਿਨ ਸਭ ਸਵਾਦ ਫਿਕਰੀਆ। ਕਹਿੰਦੇ ਜੇ ਸੱਚ ਦੇ ਰੰਗ ਦੇ ਨਾਲ ਇਹਦਾ ਰਸ ਨਹੀਂ, ਆਨੰਦ ਨਹੀਂ ਮਾਣਿਆ, ਸੱਚ ਦੇ ਗੁਣਾਂ ਦਾ ਆਨੰਦ ਨਹੀਂ ਆਨੰਦ ਨਹੀਂ ਆਇਆ, ਹਰ ਨਾਮ ਦੇ ਨਾਲ ਨਹੀਂ ਜੁੜਿਆ, ਸਭ ਸਵਾਦ ਫਿਕਰੀਆ। ਸਾਰੇ ਕਹਿੰਦੇ ਜਿੰਨੇ ਵੀ ਮਾਇਆ ਦੇ ਸਵਾਦ ਨੇ ਇਹ ਫਿੱਕੇ ਫਿੱਕੇ ਨਜ਼ਰ ਆਉਂਦੇ ਨੇ। ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਹਮੇਸ਼ਾ ਰਹਿਣ ਵਾਲਾ ਜਿਹੜਾ ਸਵਾਦ ਹੈ ਉਹ ਪ੍ਰਾਪਤ ਨਹੀਂ ਹੁੰਦਾ, ਜਿਹੜਾ ਕਦੇ ਵੀ ਨਾ ਉਤਰਨ ਵਾਲਾ। ਔਰ ਇਹ ਇਹ ਜਿਹੜੇ ਥੋੜ੍ਹਿਆਂ ਦਿਨ ਚਾਰ ਵਾਲੇ ਰਸਾਂ ਦੇ ਨਾਲ, ਫਿੱਕੇ ਸਵਾਦਾਂ ਦੇ ਨਾਲ, ਜਿਹੜਾ ਜਿਹਦੇ ਵਿੱਚ ਦੁੱਖ ਸੁੱਖ ਚਿੰਤਾਵਾਂ ਕਾਮ ਕ੍ਰੋਧ ਦੇ ਨਾਲ ਜਿਹੜੇ ਸਾਰੇ ਇਹਦੇ ਜੀਵਨ ਜਿਹੜਾ ਵਿਅਰਥ ਚਲੇ ਜਾਂਦਾ। ਔਰ ਉਹਦੇ ਕੋਲ ਫਿਰ ਗਿਆ ਜੁਆਰੀ ਦੋਵੇਂ ਹੱਥ ਝਾੜ, ਇਹ ਤਾਂ ਦੋਵੇਂ ਹੱਥ ਝਾੜ ਕੇ ਚਲੇ ਜਾਂਦਾ ਜੁਆਰੀ, ਕੁਛ ਨਹੀਂ ਪੱਲੇ ਰਹਿੰਦਾ। ਇਹ ਫਿੱਕੇ ਸਵਾਦ ਨੇ ਸਾਰੇ, ਇਹਦਾ ਪਤਾ ਨਹੀਂ ਕਦੋਂ ਇਹਦੇ 'ਚ ਘਾਟਾ ਪੈ ਗਿਆ, ਜਦ ਉਹ ਚੀਜ਼ ਜ਼ਹਿਰ ਜ਼ਹਿਰ ਵਾਲੀ ਲੱਗਣ ਲੱਗ ਜਾਂਦੀ ਆ। ਮਾਇਆ ਛਲੀਆ ਵਿਕਾਰ ਵਿਖਲੀਆ, ਇਹ ਮਾਇਆ ਦੇ ਜਿਹੜੇ ਛਲੇਵੇਂ 'ਚ ਆ ਗਏ, ਇਹਦੇ ਨਾਲ ਵਿਕਾਰ ਵੀ ਅੰਦਰ ਵੱਧ ਗਏ ਤੇ ਅੰਦਰ ਜਿਹੜੀ ਸਮਝ ਲਓ ਵੀ ਮਾਇਆ ਦੀ ਜਿਹੜੀ ਜ਼ਹਿਰ ਹੈ ਉਹ ਵੀ ਵੱਧਦੀ ਜਾਂਦੀ ਹੈ ਵਿਕਾਰਾਂ ਦੇ ਨਾਲ। ਜੋ ਵੀ ਮਾਇਆ ਦੇ ਅੰਦਰ ਮਾਈ ਮਾਇਆ ਵੇਖਾ, ਜਦੋਂ ਇਹਦੇ ਜਿਹੜਾ ਛਲੇਵੇਂ ਚ ਆ ਗਿਆ ਤੇ ਅੰਦਰ ਸਮਝ ਲਓ ਵੀ ਜ਼ਹਿਰੇ ਖਾ ਰਿਹਾ, ਜ਼ਹਿਰੇ ਭਰ ਰਹੀ ਹੈ ਉਹਦੇ ਅੰਦਰ, ਆਤਮਿਕ ਆਨੰਦ ਨਹੀਂ ਮਿਲ ਰਿਹਾ ਇਹਦੇ ਨਾਲ। ਸਰਣ ਨਾਨਕ ਪ੍ਰਭ ਪੁਰਖ ਦਿਆਲੀਆ। ਹੁਣ ਜੇ ਨਾਨਕ ਸਾਹਿਬ ਕਹਿੰਦੇ ਜਿਹੜਾ ਪੁਰਖ ਸਾਡਾ ਦਿਆਲ ਪੁਰਖ ਹੈ, ਉਹਦੇ ਨਾਲ ਜਿਹੜਾ ਸ਼ਰਨ ਦੇ ਵਿੱਚ ਆ ਗਿਆ ਉਹਨੂੰ ਤਾਂ ਇਹ ਆਨੰਦ ਪ੍ਰਾਪਤ ਹੋਇਆ, ਨਹੀਂ ਤਾਂ ਉਹ ਦਿਆਲੂ ਵੀ ਹੋਇਆ, ਦੂਜੇ ਦਾ ਭਲਾ ਵੀ ਚਾਹੁੰਦਾ। ਜਿਸ ਤਰ੍ਹਾਂ ਹੁਣ ਪੰਚਮ ਪਾਤਸ਼ਾਹ ਸਾਡੇ ਤੇ ਇੱਕ ਦਿਆਲੇ ਕਰ ਰਹੇ ਨੇ, ਦਿਆਲ ਪੁਰਖੇ ਬਣੇ ਨੇ, ਕਿਉਂਕਿ ਉਹਨਾਂ ਨੇ ਸੱਚ ਦੀ ਸ਼ਰਨ ਵਿੱਚ ਆਇਆ, ਉਹ ਪੁਰਖ ਦਿਆਲ ਵੀ ਬਣ ਗਏ, ਦੂਜਿਆਂ ਦਾ ਭਲਾ ਕਰਨ ਵਾਸਤੇ ਸੋਝੀ ਦੇ ਰਹੇ ਨੇ ਸਾਨੂੰ ਕਿ ਜੇ ਮਾਇਆ ਦੇ ਰਸਾਂ ਵਿੱਚ ਉਧਰ ਭੋਗਾ, ਜਿੰਨੇ ਮਰਜ਼ੀ ਭੋਗ ਆਨੰਦ ਮੰਨ ਲਓ, ਉਧਰ ਸਾਡਾ ਜਿਹੜਾ ਜੀਵਨ ਹੈ, ਸਾਰੀ ਜਵਾਨੀ ਜਿਹੜੀ ਹੈ ਉਹ ਸਾਰੀ ਮਿੱਟੀ ਦੇ ਵਿੱਚ ਰੋਲਣ ਵਾਲੀ ਗੱਲ ਹੈ। ਜਦ ਤੱਕ ਅਸੀਂ ਨਾਮ ਤੱਤ ਦੇ ਨਾਲ ਨਹੀਂ ਜੁੜਦੇ, ਨਹੀਂ ਮਾਇਆ ਦੇ ਛਲੇ ਦੇ ਦੇ ਵਿੱਚ ਤਾਂ ਪੈ ਕੇ ਇਹ ਸਾਨੂੰ ਆਤਮਿਕ ਆਨੰਦ ਨਹੀਂ ਮਿਲਣਾ, ਇਹਦੇ ਤਾਂ ਸਾਡੇ ਅੰਦਰ ਜ਼ਹਿਰੇ ਭਰਨੀ ਹੈ। ਔਰ ਉਹ ਦਿਆਲੇ ਦੇ ਦਿਆਲ ਪੁਰਖ ਦੇ ਨਾਲ ਜੁੜ ਜਾਵਾਂਗੇ, ਉਹਦੀ ਸ਼ਰਨ ਵਿੱਚ ਆ ਜਾਵਾਂਗੇ, ਤਾਂ ਹੀ ਸਾਡਾ ਜਿਹੜਾ ਜੀਵਨ ਹੈ ਸਫਲਾ ਹੋਣਾ ਹੈ, ਤਾਂ ਹੀ ਕਿਸੇ ਦਾ ਅਸੀਂ ਵੀ ਭਲਾ ਚਾਹਾਂਗੇ, ਨਹੀਂ ਤਾਂ ਸਾਇਆ ਮਾਇਆ ਦੇ ਸਵਾਦ ਸਾਰੇ ਫਿੱਕਿਆਂ ਦੇ ਵਿੱਚ ਪੈ ਕੇ ਆਪਣਾ ਜੀਵਨ ਵੀ ਫਿੱਕਾ ਕਰ ਲਾਂਗੇ। ਇਹਦੇ ਵਿੱਚ ਕੋਈ ਆਨੰਦ ਰਸ ਭੋਗਣ ਵਾਲਾ ਜਿਹੜਾ ਸਾਨੂੰ ਰਸ ਹੈ ਉਹ ਨਹੀਂ ਪ੍ਰਾਪਤ ਹੋਣਾ। ਇਹ ਗੁਰੂ ਸਾਹਿਬ ਨੇ ਜੋ ਸੋਝੀ ਦਿੱਤੀ ਮੈਨੂੰ ਇਸ ਤਰ੍ਹਾਂ ਸਮਝ ਆਇਆ। ਹਾਂਜੀ
ਜੀ, ਬਹੁਤ ਵਧੀਆ ਭਾਜੀ। ਗੁਰਬਚਨ ਸਿੰਘ ਜੀ ਕਰ ਲਓ ਤੁਸੀਂ। ਗੁਰਬਚਨ ਸਿੰਘ ਤੇ ਆਊਟ ਆਫ ਮਾਈਕ ਹੋ ਗਏ ਨੇ। ਵਧੀਆ ਤੁਸੀਂ ਵਿਚਾਰ ਕੀਤੇ ਆ ਭਾਜੀ।
ਜੇ ਇੱਥੇ ਹੰਕਾਰ, ਪਦਾਰਥਾਂ ਦਾ ਹਨਾ ਮੋਹ ਜਾਂ ਭਰਮਾਰ, ਸਭ ਕੁਛ ਦਾ ਜ਼ਿਕਰ ਕੀਤਾ ਗੁਰਬਾਣੀ ਨੇ, ਪਰ ਨਾਮ ਨਹੀਂ। ਭਾਵ ਜੇ ਕੋਈ ਤੇਰੇ ਕੋਲ ਸੱਚ ਦੀ ਸੇਧ ਨਹੀਂ, ਸੱਚ ਦਾ ਮਾਰਗ ਨਹੀਂ, ਤੇ ਗੁਰਬਚਨ ਸਿੰਘ ਪਤਾ ਨਹੀਂ ਆਉਂਦੇ ਕਿ ਨਹੀਂ, ਫਿਰ ਤੇਰਾ ਕੋਈ ਜੀਵਨ ਜਿਹੜਾ ਆ ਉਹ ਤੇਰਾ ਵਿਅਰਥ ਆ। ਪਾਵਤ ਰਲੀਆ, ਮੈਂ ਵੀ ਇਹਨੂੰ ਥੋੜ੍ਹਾ ਜਿਹਾ ਬਸ ਮੋਟਾ ਮੋਟਾ ਜਿਹਾ ਜੇ ਆਪਾਂ ਹਾਜ਼ਰੀ ਭਰ ਲੈਂਦੇ ਹਾਂ ਜਿੱਥੇ ਗੁਰਬਚਨ ਸਿੰਘ ਆ ਜਾਂਦੇ। ਆ ਗਏ ਨੇ ਗੁਰਬਚਨ ਸਿੰਘ ਜੀ, ਅਨਮਿਊਟ ਕਰੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਅੱਛਾ।
ਹਾਂ, ਤੁਸੀਂ ਤੋਂ ਸ਼ੁਰੂ ਕਰੋ, ਤੁਹਾਡਾ ਜਿਹੜਾ ਜਿੱਥੇ ਰੁਕਿਆ ਸੀ।
ਹੂੰ, ਇੱਕ ਮਿੰਟ, ਮੈਂ ਐਨਕ ਪਾ ਲਾਂ ਇੱਕ ਮਿੰਟ।
ਥੱਲੇ ਕੁੰਚਰੀਆ ਸਿਰ ਕਨਕ ਛਤਰੀ।
ਕਿੱਥੇ ਮੈਂ ਜੀ?
ਹਾਥੀ ਘੋੜੇ ਥੱਲੇ, ਹਾਥੀ ਦਾ ਕੱਲੇ ਦਾ ਮਤਲਬ ਹਾਥੀ ਨਹੀਂ। ਚਲੋ ਤੁਸੀਂ ਆਓ, ਜਦ ਤੱਕ ਮੈਂ ਦੇਖਦਾ। ਕੁੰਚਰੀਆ, ਹਾਥੀ ਹੋਵੇ, ਇੱਕ ਵੱਡੀ ਸਵਾਰੀ ਹਾਥੀ ਤੇ ਰਾਜਾ ਕੋਈ ਵੱਡਾ, ਇੱਕ ਘੋੜਾ ਤੇ ਪਾਲਿਆ ਜਾ ਸਕਦਾ, ਹਾਥੀ ਪਾਲਣਾ ਹੋਰ ਮੁਸ਼ਕਲ ਦੱਸਿਆ ਜਾਂਦਾ ਹੈ ਨਾ।
ਹਾਂਜੀ
ਬਈ ਇੰਨੀ ਤੇਰੀ ਸਮਰੱਥਾ ਹੋਵੇ, ਹਾਥੀ ਦੀ ਸਵਾਰੀ ਹੋਵੇ, ਸਿਰ ਕਨਕ ਛਤਰੀ ਆ, ਤੇ ਸੋਨੇ ਦੀ ਸਿਰ ਤੇ ਤੇਰੇ ਤਾਜ, ਉਹ ਜਿਹੜਾ ਛੱਤਰ ਝੂਲਦਾ ਹੋਵੇ ਜਿਹੜਾ ਰਾਜਿਆਂ ਦਾ, ਉਹ ਵੀ ਸੋਨੇ ਦਾ ਹੋਵੇ।
ਹਾਂਜੀ ਹਾਂਜੀ
ਹਰ ਭਗਤ ਬਿਨਾਂ ਲੈ ਧਰਨ ਗਡਰੀਆ, ਇਹ ਆਪਾਂ ਤੁਸੀਂ ਕਰ ਲਿਆ ਸੀ। ਹਰੀ ਦੀ ਭਗਤੀ, ਹਰੀ ਹੈ ਸਰਵ ਵਿਆਪੀ ਕੁਦਰਤ ਦਾ ਸੱਚਾ ਨਿਜ਼ਾਮ, ਸਿਸਟਮ ਜਾਂ ਕੁਦਰਤੀ ਜੋ ਹੁਕਮ ਪ੍ਰਣਾਲੀ ਹੈ, ਉਸ ਹੁਕਮ ਦੇ ਵਿੱਚ ਸੱਚ ਗੁਣ ਜਿਹੜਾ ਗੁਰੂ ਸਾਨੂੰ ਦਿੰਦਾ ਆ।
ਹਾਂਜੀ
ਭਗਤੀ ਦਾ ਮਤਲਬ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਨਾ, ਗੁਣਾਂ ਨੂੰ ਮਨ ਵਿੱਚ ਵਸਾਉਣਾ, ਗੁਣਾਂ ਦੇ ਨਾਲ ਆਪਣਾ ਜੀਵਨ ਬਸਰ ਕਰਨਾ, ਇਹ ਹਰੀ ਦੀ ਭਗਤੀ ਆ। ਜਿੰਨਾ ਕਿ ਗੁਰਬਾਣੀ ਕਹਿੰਦੀ ਆ ਕਿ ਬਿਨ ਗੁਣ ਕੀਤੇ ਭਗਤ ਨਾ ਹੋਏ, ਗੁਣ ਹੀ ਨਹੀਂ ਹੈਗੇ ਜਿਸ ਕੰਮ ਦੇ ਵਿੱਚ ਤੇ ਭਗਤੀ ਕਾਹਦੀ ਆ? ਉਹ ਉਸ ਭਗਤੀ ਦੇ ਵਿੱਚ ਜੇ ਤੂੰ ਬਾਹਰੀ ਦਿਖਾਵੇ ਦੇ ਕੋਈ ਕਰਮ ਕਾਂਡ ਵਜੋਂ ਤੂੰ ਕੋਈ ਭਗਤੀ ਦਾ ਅਹ, ਕੋਈ ਕੋਈ ਕਰਮ ਸੰਜਮ ਕੋਈ ਇਸ ਤਰ੍ਹਾਂ ਦੀ ਕਿਰਿਆ ਕਰ ਰਿਹਾ, ਪਰ ਤੇਰੇ ਕੋਲ ਗੁਣ ਜੀਵਨ 'ਚ ਨਹੀਂ ਹੈਗੇ, ਇਹ ਭਗਤੀ ਨਹੀਂ ਹੈ। ਬਿਨਾਂ ਪ- ਹਰ ਭਗਤ ਬਿਨਾਂ ਲੈ ਧਰਨ ਗਡਰੀਆ, ਧਰਤੀ 'ਚ ਗੱਡ ਦਿੱਤਾ ਜਾਏਗਾ, ਭਾਵ ਗੱਡਿਆ ਜਾ ਸਕਦਾ ਹੈ। ਭਾਵ ਧਰਤੀ ਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਆ ਜੀਵਨ ਤੇਰਾ ਹੋਰ ਨਿਘਾਰ ਵਾਲੇ ਪਾਸੇ ਨੂੰ ਚਲਾ ਜਾਣਾ ਆ ਜੇ ਤੇਰੇ ਕੋਲ ਗੁਣ ਨਹੀਂ, ਭਗਤੀ ਨਹੀਂ। ਕਰੋ ਭਾਜੀ ਗੁਰਬਚਨ ਸਿੰਘ ਜੀ।
ਹਾਂਜੀ, ਗੁਰੂ ਸਾਹਿਬ ਅੱਗੇ ਫਰਮਾ ਰਹੇ ਹਨ ਬਈ ਤੂੰ ਜਵਾਨੀ ਦਾ ਜਿਹੜਾ ਤੇਰਾ ਨਸ਼ਾ ਹੈ, ਉਹਦੇ ਵਿੱਚ ਤੇਰੇ ਕੋਲ ਧਨ ਮਾਲ ਵੀ ਬੜਾ ਆ ਗਿਆ। ਅਹ ਕਹਿੰਦੇ ਨੇ ਉਹਦੇ ਨਸ਼ੇ ਵਿੱਚ ਤੂੰ ਕੀ ਕਰਦਾ, ਰੂਪ ਸੁੰਦਰੀਆਂ ਅਨਕ ਇਸਤਰੀਆਂ, ਬਈ ਤੂੰ ਅਨੇਕਾਂ ਸੁੰਦਰੀਆਂ ਨਾਲ ਆਪਣੇ ਸੰਬੰਧ ਬਣਾ ਲੈਂਦਾ। ਜਿਹੜੇ ਬਹੁਤ ਜ਼ਿਆਦਾ ਅਹ ਪੈਸੇ ਵਾਲੇ ਹੁੰਦੇ ਨੇ, ਕਈ ਕਈ ਪਹਿਲੇ ਜਨਾਨੀਆਂ ਰੱਖ ਲੈਂਦੇ ਸੀ, ਉਹ ਸ਼ਾਦੀਆਂ ਕਰਾ ਲੈਂਦੇ ਸੀ। ਅੱਜ ਕੱਲ੍ਹ ਤਾਂ ਸ਼ਾਦੀ ਤਾਂ ਅਹ, ਇੱਕੋ ਹੀ ਦਾ ਰੂਲ ਹੈਗਾ, ਪਰ ਉਹ ਬੰਦਾ ਸੰਬੰਧ ਬੜੇ ਬਣਾਉਂਦਾ ਬਾਹਰ। ਉਹ ਕਹਿੰਦਾ ਰੂਪ ਸੁੰਦਰੀਆਂ ਅਨਕ ਇਸਤਰੀਆਂ, ਕਹਿੰਦਾ ਹਰ ਰਸ ਬਿਨ ਸਭ ਸਵਾਦ ਫਿਕਰੀਆਂ। ਇਹ ਤੂੰ ਸਭ ਕਿਉਂ ਕਰਦਾ ਹੈ? ਕਿਉਂਕਿ ਤੇਰੇ ਅੰਦਰ ਹਰ ਰਸ ਨਹੀਂ ਹੈ। ਜੇ ਹਰ ਰਸ ਹੁੰਦਾ ਤੇ ਤੂੰ ਇਹ ਕੰਮ ਨਾ ਕਰਦਾ। ਤੇ ਇਹ ਜਿਹੜੇ ਕੰਮ ਨੇ ਇਹ ਕਿਸੇ ਲਿਮਿਟ ਤੱਕ।
ਮਿੱਠੇ ਲੱਗਦੇ ਨੇ, ਉਸ ਤੋਂ ਬਾਅਦ ਇਹਦੇ ਸਵਾਦ ਫਿੱਕੇ ਲੱਗਣ ਲੱਗ ਪੈਂਦੇ ਨੇ। ਅਨੇਕਾਂ ਮੁਸੀਬਤਾਂ ਆ ਜਾਂਦੀਆਂ ਨੇ, ਅਨੇਕਾਂ ਮੁਸੀਬਤਾਂ ਦਾ ਧਿਆਨ ਨਾ ਧਰ ਕੇ ਉਹ ਇਹ ਕੰਮ ਕਰਦਾ, ਪਰ ਬਾਅਦ ਵਿੱਚ ਫਿਰ ਪਛਤਾਉਂਦਾ, ਕਿਉਂਕਿ ਜਦੋਂ ਫਿਰ ਹੋਰ ਬੜੇ ਪੁ- ਪੁਲਿਸ ਵਾਲੇ ਚੱਕਰ ਪੈ ਜਾਂਦੇ ਨੇ, ਕਈ ਮੁਸੀਬਤਾਂ ਆ ਜਾਂਦੀਆਂ ਨੇ, ਸਮਾਜ ਵਿੱਚ ਇੱਜ਼ਤ ਨਹੀਂ ਰਹਿੰਦੀ। ਜਿਵੇਂ ਆਸਾ ਰਾਮ ਰਾਮ ਰਹੀਮ ਭਗਤ ਹੋ ਗਏ, ਰਾਮ ਰਹੀਮ ਸੌਰੀ ਰਾਮ ਰਹੀਮ ਹੋ ਗਿਆ ਜਿਹੜਾ, ਉਹ ਉਹਨਾਂ ਦਾ ਕੀ ਹਾਲ ਹੋਇਆ, ਕਿਉਂਕਿ ਇਹ ਪਾਜ ਉਗੜਦਾ ਹੀ ਉਗੜਦਾ, ਉਹਦੇ ਘਰ ਸਦਾ ਨਿਆਓ ਹੈ। ਤੇ ਇਸ ਲਈ ਗੁਰਬਾਣੀ ਸਾਨੂੰ ਵਰਜ ਰਹੀ ਹੈ। ਹੁਣ ਜਿਸ ਤਰ੍ਹਾਂ ਸਾਡੇ ਜਿਹੜਾ ਸਿੱਖ ਸੀ, ਜਿਹੜੇ ਲੜਦੇ ਸੀ, ਸੈਨਿਕ ਸੀ, ਤੇ ਉਹ ਮੁਸਲਮਾਨਾਂ ਦੇ ਘਰੋਂ ਬਹੂ ਬੇਟੀਆਂ ਨੂੰ ਬਚਾ ਕੇ ਲਿਆਂਦੇ ਸੀ, ਪਰ ਹਰ ਇਸਤਰੀ ਨੂੰ ਬੂੜੀ ਕਹਿੰਦੇ ਸੀ। ਬੂੜੀ ਇਸ ਲਈ ਕਹਿੰਦੇ ਸੀ ਵੀ ਮਨ ਵਿਚਲਿਤ ਨਾ ਹੋਵੇ। ਇਹ ਮੈਂ ਇਤਿਹਾਸ ਪੜ੍ਹਿਆ ਤੇ ਉਹਦੇ ਵਿੱਚ ਉਹਨਾਂ ਨੂੰ ਬਾਇੱਜ਼ਤ ਬਚਾ ਕੇ ਉਹਨਾਂ ਦੇ ਘਰ ਛੋੜ ਕੇ ਆਉਂਦੇ ਸੀ। ਤੇ ਮੈਂ ਇਤਿਹਾਸ ਵਿੱਚ ਇਹ ਵੀ ਪੜ੍ਹਿਆ ਕਿ ਕਈ ਹਿੰਦੂ ਘਰ ਜਿਹੜੇ ਸੀ ਨਾ, ਉਹ ਪ੍ਰਵਾਨ ਹੀ ਨਹੀਂ ਕਰਦੇ ਸੀ, ਕਹਿੰਦੇ ਸੀ ਇਹ ਮੁਸਲਮਾਨਾਂ ਦੇ ਘਰ ਰਹਿ ਕੇ ਆਈ ਹੈ, ਇਸ ਨੂੰ ਅਸੀਂ ਪ੍ਰਵਾਨ ਨਹੀਂ ਕਰਨਾ, ਜਿੱਥੇ ਮਰਜ਼ੀ ਲੈ ਜਾਓ, ਫਿਰ ਆਪਣੇ ਘਰ ਰੱਖਦੇ ਸੀ। ਤੇ ਜੇ ਉਹ ਇਸਤਰੀ ਅਹ ਮਤਲਬ ਬਰਾਬਰ ਦੀ ਹੈ ਤੇ ਉਹ ਆਪਣੇ ਆਪ ਵਿਆਹ ਦਾ ਪ੍ਰਸਤਾਵ ਰੱਖਦੀ ਸੀ ਵੀ ਮੈਂ ਵਿਆਹ ਕਰਾਉਣਾ। ਵੱਡੇ ਬੁੱਢੇ ਬੜੇ ਬੁੱਢੇ ਜਿਹੜੇ ਸੀ ਉਹ ਵਿਆਹ ਵਾਸਤੇ ਆਫਰ ਕਰਦੇ ਸੀ ਉਸ ਨੂੰ, ਤੇ ਉਹ ਵਿਆਹ ਕਰਾ ਲੈਂਦੀਆਂ ਸੀ। ਤੇ ਫਿਰ ਉਹ ਨਹੀਂ ਤਾਂ ਉਹਨਾਂ ਦਾ ਕਰੈਕਟਰ ਵਾਈਜ਼ ਉਹ ਬਹੁਤ ਹੀ ਵਧੀਆ ਸੀ। ਤੇ ਕਹਿੰਦੇ ਨੇ ਇਸ ਲਈ ਅਸੀਂ ਆਪਣਾ ਕਰੈਕਟਰ ਬਣਾ ਕੇ ਰੱਖੀਏ। ਉਹ ਕਰੈਕਟਰ ਤਾਂ ਬਣੇਗਾ ਜਦੋਂ ਸਾਡੇ ਅੰਦਰ ਹਰ ਰਸ ਹੋਏਗਾ। ਹਰ ਰਸ ਦੇ ਬਿਨਾਂ ਇਹ ਸਾਰੀਆਂ ਜਿਹੜੀਆਂ ਮੌਜਾਂ ਨੇ ਨਾ, ਇਹ ਫਿੱਕੀਆਂ ਪੈ ਜਾਂਦੀਆਂ ਨੇ। ਫਿਰ ਗੁਰੂ ਸਾਹਿਬ ਕਹਿ ਰਹੇ ਨੇ ਮਾਇਆ ਛਲੀਆ ਵਿਕਾਰ ਬਿਖਲੀਆ। ਕਹਿੰਦੇ ਨੇ ਮਾਇਆ ਜਿਹੜੀ ਹੈ ਨਾ ਛਲੀਆ ਵੇ, ਇਹ ਬਹੁਤ ਠੱਗਦੀ ਹੈ, ਉਹਦੇ ਨਾਲ ਮੱਤ ਮਾਰੀ ਜਾਂਦੀ ਹੈ। ਤੇ ਇਸ ਲਈ ਮਾਇਆ ਦੇ ਜਿਹੜਾ ਚੱਕਰਾਂ 'ਚ ਪੈ ਜਾਂਦਾ ਉਹ ਉਹ ਠੱਗਿਆ ਜਾਂਦਾ, ਉਹਨੂੰ ਪਤਾ ਨਹੀਂ ਚੱਲਦਾ ਮੈਂ ਠੱਗਿਆ ਜਾ ਰਿਹਾ। ਤੇ ਵਿਕਾਰ ਬਿਖਲੀਆ, ਇਹ ਜਿਹੜੇ ਵਿਸ਼ੇ ਵਿਕਾਰ ਨੇ, ਵਿਕਾਰ ਨੇ ਜਿਹੜੇ ਬਿਖ ਦੇ ਸਮਾਨ ਨੇ, ਤੇ ਇਸ ਤੋਂ ਬਚੀਏ, ਕਿਉਂਕਿ ਮਾਇਆ ਦੇ ਨੂੰ ਅੰਧਾ ਧੁੰਦ ਖਰਚ ਕਰਨ ਨਾਲ ਬਗੈਰ ਸੋਚੇ ਸਮਝੇ ਤੁਸੀਂ ਗਲਤ ਜਗ੍ਹਾ ਯੂਜ਼ ਕਰ ਰਹੇ ਹੋ ਤੇ ਇਹ ਵਿਕਾਰ ਬਣ ਜਾਂਦੇ ਨੇ। ਤੇ ਕਹਿ ਰਹੇ ਨੇ ਸਰਣ ਨਾਨਕ ਪ੍ਰਭ ਪੁਰਖ ਦਿਆਲੀਆ। ਤੇ ਹੇ ਨਾਨਕ, ਕਹਿੰਦੇ ਨੇ ਮੈਂ ਤੇਰੀ ਸ਼ਰਨ ਆਇਆ, ਪ੍ਰਭ ਪੁਰਖ ਦਿਆਲੀਆ, ਤੂੰ ਮੇਰੇ ਤੇ ਮਿਹਰ ਕਰ, ਹੇ ਗਿਆਨ, ਹੇ ਸੱਚੇ ਸੱਚ ਖਸਮ, ਤੂੰ ਮੇਰੇ ਤੇ ਦਇਆ ਕਰ, ਜੋ ਮੈਂ ਇਹਨਾਂ ਕੰਮਾਂ ਤੋਂ, ਇਸ ਨਸ਼ੇ ਤੋਂ ਬਚ ਜਾਵਾਂ, ਮਾਇਆ ਦੇ ਨਸ਼ੇ ਤੋਂ, ਜਵਾਨੀ ਦਾ ਨਸ਼ਾ ਮੈਨੂੰ ਵਿਕਾਰਾਂ ਵੱਲ ਨਾ ਲੈ ਜਾਏ, ਮੈਨੂੰ ਭੁਲੇਖੇ ਵਿੱਚ ਨਾ ਪਾ ਦੇਵੇ। ਹਾਂਜੀ
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ, ਧੰਨਵਾਦ। ਕੋਈ ਹੋਰ ਜੇ ਜਸਵਿੰਦਰ ਸਿੰਘ ਜੀ ਕੋਈ ਗੱਲ ਐਡ ਕਰਨੀ ਜਾਂ ਕੋਈ ਵਿਚਾਰ ਰੱਖਣਾ ਤਾਂ ਵਿਸ਼ੇ।
ਨਹੀਂ, ਠੀਕ ਹੈ ਭਾਜੀ, ਠੀਕ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਦ- ਦੋਨਾਂ ਵੀਰਾਂ ਦਾ ਵਧੀਆ ਵਿਚਾਰ ਹੋ ਗਈ ਆ। ਮਾਇਆ ਛਲੀਆ ਵਿਕਾਰ ਬਿਖਲੀਆ, ਸੁੰਦਰ ਇਸਤਰੀਆਂ ਕੰਨ ਅਨੇਕ ਇਸਤਰੀ ਰੂਪ ਸੁੰਦਰੀਆਂ ਸੁੰਦਰੀਆ ਅਨੇਕ ਇਸਤਰੀਆਂ, ਹਰ ਰਸ ਬਿਨਾ ਸਭ ਸਵਾਦ ਫਿਕਰੀਆ, ਸਾਰੇ ਸਵਾਦ ਰਸ ਫਿੱਕੇ ਨੇ, ਹਰੀ ਰਸ ਨਹੀਂ ਹੈਗਾ। ਬਾਹਰ ਦੇ ਸਾਰੇ ਪਦਾਰਥਾਂ ਦੇ ਮੁਕਾਬਲਤ ਜਿਹੜੇ ਆ ਉਹ ਸੱਚ ਦੇ ਨਾਲ ਜਿਹੜੀ ਪ੍ਰੀਤ ਆ, ਸੱਚੀ ਪ੍ਰੀਤ ਆ, ਸਚਿਆਰਤਾ ਵਾਲਾ ਜੀਵਨ ਆ, ਗੁਣਾਂ ਵਾਲਾ ਜੀਵਨ ਜਿਉਣ ਨੂੰ ਗੁਰੂ ਸਾਹਿਬ ਸ੍ਰੇਸ਼ਟ ਕਹਿ ਰਹੇ ਨੇ। ਤੇ ਨਹੀਂ ਸਭ ਕੁਛ ਮਿੱਟੀ ਮਿਲ ਜਾਣਾ, ਝੂਠੇ ਇਹ ਸਾਕ ਰਿਸ਼ਤੇ, ਇਹ ਜਿਹੜੀਆਂ ਦੌਲਤਾਂ ਸ਼ੋਹਰਤਾਂ, ਝੂਠਿਆਂ ਦਾ ਮਤਲਬ ਇਹ ਨਹੀਂ ਕਿ ਜੀਵਨ 'ਚ ਇਹਨਾਂ ਦੀ ਲੋੜ ਨਹੀਂ, ਪਰ ਇਹਨਾਂ 'ਚ ਖਚਤ ਹੋਇਆ ਜਦੋਂ ਸੱਚ ਤੋਂ ਟੁੱਟ ਜਾਂਦਾ, ਸੱਚ ਤੋਂ ਬੇਮੁਖ ਹੋ ਜਾਂਦਾ, ਉਹ ਵਾਲੀ ਅਵਸਥਾ 'ਚ ਗੁਰੂ ਸਾਹਿਬ ਕਹਿੰਦੇ ਨੇ ਕੱਖ ਨਹੀਂ ਤੇਰੇ ਪੱਲੇ ਪੈਣਾ। ਤੇ ਸੱਚ ਸੱਚ ਨਾਲ ਜੁੜਨ ਦੀ ਜਿਹੜੀ ਆ ਸ਼ਰਨ ਨਾਨਕ ਪ੍ਰਭ ਪੁਰਖ ਦਇਆਲੀਆ, ਜੋ ਪੁਰਖ ਇੱਕ ਜਿਹੜਾ ਸੱਚ ਨਿਯਮ ਸਿਧਾਂਤ ਹੁਕਮ ਰੂਪ ਆ, ਉਹਦੀ ਦਇਆ ਦਾ ਪਾਤਰ ਆ, ਜਿਹੜਾ ਦ- ਦਇਆ ਦਾ ਘਰ ਆ, ਉਹਦੀ ਦਇਆ ਦ੍ਰਿਸ਼ਟੀ ਮੰਨਣੀ ਆ ਤੇ ਸ਼ਰਨ ਵਿੱਚ, ਸੱਚ ਦੀ ਸ਼ਰਨ ਵਿੱਚ ਆ ਜਾ। ਧੰਨਵਾਦ ਭਾਜੀ ਦੋਨਾਂ ਵੀਰਾਂ ਦਾ ਬਹੁਤ ਬਹੁਤ ਵਿਚਾਰ ਕਰਨ ਦੇ ਲਈ, ਵਧੀਆ ਵਿਚਾਰ ਕੀਤੇ ਆ। ਔਰ ਸ਼ਬਦ ਆਪਣੇ ਅੱਜ ਕੱਲ੍ਹ ਛੋਟੇ ਆ ਰਹੇ ਨੇ, ਸੌਖੇ ਆ ਰਹੇ ਨੇ। ਤੇ ਇਹ ਆਪਾਂ ਜਿਹੜੇ ਵੀਰ ਹੋਰ ਸੁਣਨਗੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਜੇ ਤੁਸੀਂ ਕੋਈ ਵਿਚਾਰ ਹੋਵੇ, ਕਈ ਵਾਰ ਸੁਣਦੇ ਆ ਤੁਹਾਨੂੰ ਲੱਗਦਾ ਕੋਈ ਪੱਖ ਜਿਹੜਾ ਉਹਦੇ ਨਾਲ ਸਹਿਮਤੀ ਨਹੀਂ, ਆਪਣਾ ਪੱਖ ਕਮੈਂਟ 'ਚ ਪਾ ਦਿਆ ਕਰੋ, ਸਵਾਲ ਕਰ ਲਿਆ ਕਰੋ। ਆਪਾਂ ਫੇਸਬੁੱਕ ਜਾਂ WhatsApp app 'ਤੇ ਵੀ ਤੁਹਾਡੇ ਆਏ ਕਮੈਂਟਾਂ ਦੇ ਜਵਾਬ ਦਿਆਂਗੇ, ਜਵਾਬ ਦੇ ਰਵਾਂਗੇ ਤੁਹਾਨੂੰ। ਤੇ ਜੇ ਲੋੜ ਹੋਈ ਤੁਸੀਂ ਇੱਥੇ ਆ ਕੇ ਵੀ ਵਿਚਾਰ ਰੱਖ ਸਕਦੇ ਹੋ। ਸਾਰਿਆਂ ਵੀਰਾਂ ਦਾ ਜਿਹੜੇ ਵਿਚਾਰ ਸੁਣ ਰਹੇ ਨੇ, ਜਿਹੜੇ ਵਿਚਾਰ ਵਿੱਚ ਸਹਿਯੋਗ ਦੇ ਰਹੇ ਨੇ, ਸਾਰਿਆਂ ਦਾ ਜੀ ਆਇਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।